ਆਪਾਂ ਮਿਲ ਰਹੇ ਜੀ ਇੱਕ ਵਾਰ ਫਿਰ ਤੋਂ ਇੱਕ ਨਵੇਂ ਵਲੋਗ ਦੇ ਵਿੱਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜੀ, ਆਪਾਂ ਸ਼ੁਰੂ ਕਰਨ ਲੱਗੇ ਆ ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ। ਤੇ ਆ ਬੈਗ ਬੂਗ ਪੈਕ ਹੋ ਗਏ ਨੇ ਆਪਣੇ। ਤੇ ਇਹ ਜੋ ਸਫ਼ਰ ਹੈ ਆਪਾਂ ਆਪਣੀ ਪੂਰੀ ਫੈਮਿਲੀ ਦੇ ਨਾਲ ਕਰ ਰਹੇ ਹਾਂ ਤੇ ਤਿੰਨ ਚਾਰ ਬੈਗ ਨੀਚੇ ਹੀ ਪਏ ਆ ਤਕਰੀਬਨ। ਤੇ ਬੱਚੇ ਬੁੱਚੇ ਸਾਰੇ ਜਾ ਰਹੇ ਨੇ ਯਾਤਰਾ ਤੇ, ਤੇ ਆਪਾਂ ਗੱਡੀ ਆਉਣ ਵਾਲੀ ਹੈ ਤੇ ਬੈਗ ਬੂਗ ਸਾਰੇ ਹੋਏ ਪਏ ਰੈਡੀ। ਬੈਗ ਕੁਛ ਹੋ ਜ਼ਿਆਦਾ ਹੀ ਗਏ ਕਿਉਂਕਿ ਬੱਚੇ ਬੁੱਚੇ ਵੀ ਨੇ, ਠੰਡ ਦੇ ਕੱਪੜੇ ਵੀ ਨੇ ਥੋੜ੍ਹੇ, ਕਿ ਬੱਚਿਆਂ ਦੇ ਤਾਂ ਲੈਣੇ ਪੈਂਦੇ ਨੇ, ਉੱਦਾਂ ਠੰਡ ਨਹੀਂ ਪੈਂਦੀ ਉੱਥੇ। ਤੇ ਬਾਈ ਉਹਨਾਂ ਦੀ ਕਰ ਰਿਹਾ ਵੇਟ ਟੈਕਸੀ ਵਾਲੇ ਦੀ, ਜਿਹੜੇ ਸਾਨੂੰ ਆਪਣਾ ਅੰਬਾਲਾ ਸਟੇਸ਼ਨ ਤੇ ਛੱਡ ਕੇ ਆਣਗੇ। ਕਿੱਥੇ ਚੱਲੇ ਵਿਰਾਜ? ਅੰਬਾਲਾ ਸਟੇਸ਼ਨ ਨਹੀਂ ਜਾਣਾ, ਕਿੱਥੇ ਤੰਨੇ?
ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ। ਕਿਹੜਾ ਗੁਰਦੁਆਰਾ ਸਾਹਿਬ?
ਹਜ਼ੂਰ ਸਾਹਿਬ।
ਸ਼੍ਰੀ ਹਜ਼ੂਰ ਸਾਹਿਬ।
ਜੀ ਸੀ ਹਜ਼ੂਰ ਸਾਹਿਬ।
ਦਸ ਪੰਦਰਾਂ ਮਿੰਟ ਤੱਕ ਆਉਂਦੇ ਨੇ ਤੇ ਆਪਾਂ ਨਿਕਲਦੇ ਹਾਂ ਉਰੇ ਤੋਂ ਰੇਲਵੇ ਸਟੇਸ਼ਨ ਵੱਲ ਨੂੰ। ਲਓ ਜੀ, ਬਾਈ ਉਹਨਾਂ ਗੱਡੀ ਲਿਆਏ ਨੇ ਤੇ ਸਮਾਨ ਸਮੂਨ ਰੱਖਿਆ ਜਾ ਰਿਹਾ। ਅੱਧੇ ਕੁ ਮੈਂਬਰ ਬਹਿ ਗਏ ਨੇ ਵਿੱਚ। Bye bye. ਆਪਾਂ ਹੀ ਬਹਿੰਦੇ ਹਾਂ ਵਿੱਚ ਤੇ ਚੱਲਦੇ ਹਾਂ ਹੁਣ ਉਰੇ ਤੋਂ ਰੇਲਵੇ ਸਟੇਸ਼ਨ ਵੱਲ ਨੂੰ। ਗੱਲਬਾਤ ਕੁਛ ਇੱਦਾਂ ਸੀਗੀ ਕਿ ਸਵੇਰੇ ਟਾਈਮ ਕੁਛ ਹੋਰ ਸ਼ੋਰ ਰਿਹਾ ਸੀ ਟ੍ਰੇਨ ਦਾ ਤੇ ਟੈਕਸੀ ਵਾਲਾ ਬਾਈ ਵੀ ਕੁਛ ਲੇਟ ਆਇਆ, ਪਰ ਕਰਦੇ ਕਰਾਉਂਦੇ ਉਹਨੇ ਸਟੇਸ਼ਨ ਤੱਕ ਤਾਂ ਪਹੁੰਚਾ ਤਾ ਤੇ ਵਲੋਗ ਵਗੈਰਾ ਤਾਂ ਨਹੀਂ ਬਣਾ ਸਕੇ ਕਿਉਂਕਿ ਬਹੁਤ ਜ਼ਿਆਦਾ ਲੇਟ ਸੀਗੇ, ਉਮੀਦ ਨਹੀਂ ਸੀਗੀ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ। ਤੇ ਤਕਰੀਬਨ ਅਸੀਂ ਹੁਣ ਟ੍ਰੇਨ ਫੜ ਹੀ ਲਈ ਹੈ ਤੇ ਬੈਗ ਬੂਗ ਫਿਲਹਾਲ ਉਰੇ ਰੱਖੇ ਹੋਏ ਨੇ ਤੇ ਵੱਡੇ ਭਾਈ ਸਾਹਿਬ ਆਪਣੇ ਘਰਦਿਆਂ ਨੂੰ, ਫੈਮਿਲੀ ਨੂੰ ਸੀਟਾਂ ਤੇ ਬਿਠਾਉਣ ਗਏ ਨੇ, ਕਿਉਂਕਿ ਜਿਹੜਾ ਡੱਬਾ ਅੱਗੇ ਆਇਆ, ਕਿਉਂਕਿ ਟ੍ਰੇਨ ਮੌਕੇ ਤੇ ਪਹੁੰਚ ਹੀ ਰਹੀ ਸੀ, ਜਿਹੜਾ ਡੱਬਾ ਅੱਗੇ ਆਇਆ ਆਪਾਂ ਉਹ ਡੱਬੇ 'ਚ ਚੜ੍ਹ ਗਏ। ਤੇ ਸਮਾਨ ਸਮੂਨ ਕੁਛ ਇੱਦਾਂ ਪਿਆ, ਸਮਾਨ ਸਮੂਨ ਸਾਰਾ ਚਲੋ ਇੱਕ ਜਗ੍ਹਾ ਤੇ ਆਪਾਂ ਚੜਾ ਲਏ ਟੈਚੀ ਟੂਚੀ। ਤੇ ਬਾਈ ਹੁਣਾਂ ਹੁਣ ਗਏ ਹੋਏ ਨੇ ਸੀਟ ਤੇ, ਉਹਨਾਂ ਨੂੰ ਬਿਠਾ ਕੇ ਆਉਣਗੇ ਤੇ ਫਿਰ ਆਪਾਂ ਉੱਧਰ ਜਾ ਕੇ ਸੈਟਿੰਗ ਸ਼ੂਟਿੰਗ ਕਰਦੇ ਹਾਂ। ਤਕਰੀਬਨ ਦਸ ਪੰਦਰਾਂ ਮਿੰਟ ਹੋ ਗਏ ਚੱਲੇ ਨੂੰ ਟ੍ਰੇਨ ਨੂੰ ਵੀ। ਤੇ ਪਰ ਇਹ ਹੈ ਕਿ ਵਾਹਿਗੁਰੂ ਦੀ ਸ਼ਕਤੀ ਸੀਗੀ ਜਿਹਨਾਂ ਨੇ ਟ੍ਰੇਨ ਫੜਵਾਤੀ, ਕਿਉਂਕਿ ਉਮੀਦ ਟੁੱਟ ਗਈ ਸੀਗੀ ਇੱਕ ਹਿਸਾਬ ਨਾਲ ਤਾਂ। ਪਰ ਚਲੋ ਇਹ ਉਮੀਦ ਸੀਗੀ ਜੇ ਵਾਹਿਗੁਰੂ ਜੀ ਨੇ ਦਰਸ਼ਨ ਕਰਾਉਣੇ ਹੋਣਗੇ, ਜੇ ਵਾਹਿਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਬੁਲਾਇਆ ਹੋਊਗਾ ਤਾਂ ਦਰਸ਼ਨਾਂ ਤੱਕ ਜ਼ਰੂਰ ਜਾਵਾਂਗੇ। ਤੇ ਔਖੇ ਸੌਖੇ ਕਰ ਤਕਰੀਬਨ ਇਹ ਗੱਡੀ ਆਪਣੀ ਅੰਬਾਲੇ ਤੋਂ ਚੱਲੀ ਸੀ ਤੇ ਕੁਰੂਕਸ਼ੇਤਰ ਪਹੁੰਚਣ ਵਾਲੇ ਹੋ ਗਏ ਆ ਤੇ ਹੁਣ ਆਪਣੀਆਂ ਸੀਟਾਂ ਸੂਟਾਂ ਮਿਲੀਆਂ ਨੇ। ਖਾਸਾ ਟਾਈਮ ਲੱਗ ਗਿਆ, ਪੌਣਾ ਘੰਟਾ ਤਕਰੀਬਨ ਲੱਗ ਗਿਆ, ਸੱਠ ਸੱਤਰ ਕਿਲੋਮੀਟਰ ਦਾ ਸਫ਼ਰ ਵੀ ਹੋ ਚੁੱਕਿਆ ਹੈ। ਤੇ ਹੁਣ ਆਪਣੀ ਸੀਟਾਂ ਤੇ ਆ ਕੇ ਬੈਠੇ ਆ, ਬੈਗ ਬੂਗ ਸੈੱਟ ਕਰੇ ਨੇ ਤੇ ਬੱਚਿਆਂ ਨੇ ਲਿਆਂਦੀਆਂ ਹੋਈਆਂ ਨੇਰੀਆਂ। ਹਾਂ ਰਾਜ, ਕਿਵੇਂ ਲੱਗ ਰਿਹਾ ਟ੍ਰੇਨ 'ਚ ਬਹਿ ਕੇ? ਅੱਛਾ ਲੱਗ ਰਿਹਾ? ਤੇਰੀ ਕੀ ਦਿੱਕਤ ਹੈ? ਟਾਈਮ ਹੋ ਗਿਆ ਪੰਜ ਵੱਜ ਗਏ ਨੇ ਤੇ ਦਿੱਲੀ ਤੇ ਟ੍ਰੇਨ ਪਹੁੰਚਣ ਵਾਲੀ ਹੈ। ਉਰੇ ਖੜਦੇ ਆ ਬਾਹਰ ਪੰਜ ਸੱਤ ਮਿੰਟ, ਕਿਉਂਕਿ ਖਾਸੀ ਦੇਰ ਉਰੇ ਖੜਨੀ ਹੈ ਟ੍ਰੇਨ। ਥੋੜਾ ਜਿਹਾ ਆਨੰਦ ਮਾਣਦੇ ਹਾਂ ਬਾਹਰ ਦਾ ਵੀ। ਟ੍ਰੇਨ 'ਚ ਹੀ ਬੈਠੇ ਆ, ਦੋ ਢਾਈ ਘੰਟੇ ਹੋ ਗਏ ਲਗਾਤਾਰ। ਤੇ ਆਹ ਦੇਖ ਲਓ ਇੱਧਰ। ਤੂੰ ਕਿੱਧਰ ਜਾ ਰਹੇ ਹੈ?
ਇਹਨੂੰ ਬਾਹਰੋਂ ਖਿੱਚ ਕੇ ਲੈ ਜਾਏਗਾ ਕੋਈ, ਬਾਹਰੋਂ ਖਿੱਚ ਕੇ ਲੈ ਜਾਏਗਾ। ਦਿੱਲੀ ਦਾ ਜਿਹੜਾ ਮੇਨ ਸਟੇਸ਼ਨ ਹੈ ਉਹ ਤਾਂ ਨਹੀਂ ਆਇਆ ਹਜੇ, ਪਰ ਉਹ ਤੋਂ ਪਹਿਲਾਂ ਕਈ ਛੋਟੇ ਛੋਟੇ ਸਟੇਸ਼ਨ ਜੋ ਦਿੱਲੀ ਦੇ ਹੀ ਨੇ ਉਹ ਆ ਗਏ ਨੇ, ਜਿੱਥੇ ਬਾਰ-ਬਾਰ ਟ੍ਰੇਨ ਰੁਕਦੀ ਜਾ ਰਹੀ ਹੈ ਹੁਣ। ਤੇ ਤਕਰੀਬਨ ਵੈਸੇ ਨਾਲ ਹੀ ਦਾ ਸ਼ੋਅ ਹੋ ਰਿਹਾ ਮੈਪ ਤੇ, ਤਾਂ ਪੰਜ ਸੱਤ ਮਿੰਟ 'ਚ ਆਪਾਂ ਦਿੱਲੀ ਸਟੇਸ਼ਨ। ਇਹ ਹੈ ਜੀ ਦਿੱਲੀ ਦਾ ਸਟੇਸ਼ਨ। ਟ੍ਰੇਨ ਇੱਕਦਮ ਰਾਈਟ ਟਾਈਮ ਹੋ ਗਈ ਹੈ ਔਰ ਇਹ ਭਾਰਤ ਦੇ ਵੱਡੇ ਸਟੇਸ਼ਨਾਂ ਚੋਂ ਇੱਕ ਹੈ ਦਿੱਲੀ ਦਾ ਸਟੇਸ਼ਨ ਇਹ। ਪਿੱਛੇ ਹੀ ਤਾਂ ਦੋ ਢਾਈ ਘੰਟੇ ਲੇਟ ਸੀ, ਪਰ ਉਰੇ ਟਾਈਮ ਇੱਕਦਮ ਰਾਈਟ ਹੋ ਗਿਆ। ਸਵਾ ਪੰਜ ਵਜੇ ਦਿੱਲੀ ਪਹੁੰਚ ਗਈ ਹੈ। ਤੇ ਸਾਡੀਆਂ ਚਾਰ ਸੀਟਾਂ ਪਿੱਛੇ ਸੀਟਾਂ ਪਿੱਛੇ ਇਕੱਠੀਆਂ ਸੀ ਤੇ ਦੋ ਸੀਟਾਂ ਅੱਗੇ ਨੇ। ਔਰ ਜਿਹੜੀ ਸੀਟ ਆ ਸਾਡੀ ਟ੍ਰੇਨ ਦੇ ਵਿੱਚ ਸਭ ਤੋਂ ਲਾਸਟ ਵਾਲੇ ਡੱਬੇ 'ਚ ਹੈ, ਐਸ ਵਨ 'ਚ। ਛੇ ਸੀਟਾਂ ਉਰੇ ਨੇ ਤੇ ਦੋ ਸੀਟਾਂ ਸਾਡੀਆਂ ਐਸ ਟੂ 'ਚ ਨੇ। ਫਿਲਹਾਲ ਪਰ ਅਸੀਂ ਇਕੱਠੇ ਹੀ ਬੈਠੇ ਆ ਸਾਰੇ ਇੱਕੋ ਜਗ੍ਹਾ ਤੇ। ਪਰ ਇੰਟਰਨੈਟ ਤੇ ਜਦੋਂ ਅਸੀਂ ਬੁਕਿੰਗ ਕਰੀ ਸੀਗੀ, ਪਰ ਜਦੋਂ ਅਸੀਂ ਸਟੇਸ਼ਨ ਤੇ ਗਏ, ਸ਼ੋਅ ਸਭ ਤੋਂ ਅੱਗੇ ਹੋ ਰਹੀ ਸੀਗੀ, ਇੰਜਨ ਦੇ ਨਾਲ ਹੈ, ਜਿਹਦੇ ਕਰਕੇ ਸਾਨੂੰ ਟ੍ਰੇਨ ਚੜ੍ਹਨ 'ਚ ਵੀ ਬਹੁਤ ਜ਼ਿਆਦਾ ਦਿੱਕਤ ਹੋਈ ਹੈ, ਹਰਾਸਮੈਂਟ ਹੋਇਆ, ਕਿਉਂਕਿ ਤਕਰੀਬਨ ਅਸੀਂ ਪੌਣਾ ਘੰਟਾ ਘੰਟਾ ਬਾਅਦ ਆਪਣੀ ਸੀਟ ਤੇ ਜਾ ਕੇ ਪਹੁੰਚੇ। ਅਹ ਤਕਰੀਬਨ ਵੀਹ ਮਿੰਟ ਦੀ ਬ੍ਰੇਕ ਤੋਂ ਬਾਅਦ ਦੁਬਾਰਾ ਚੱਲ ਪਈ ਹੈ ਟ੍ਰੇਨ ਇੱਕ ਵਾਰ ਦਿੱਲੀ ਸਟੇਸ਼ਨ ਤੋਂ। ਤੇ ਥੋੜਾ ਥੋੜਾ ਹਨੇਰਾ ਜਿਹਾ ਵੀ ਹੋ ਗਿਆ। ਬਾਹਰ ਸਾਈਡ 'ਤੇ ਇੱਕ ਹੋਰ ਟ੍ਰੇਨ ਖੜੀ ਹੈ, ਜਿਸ ਕਰਕੇ ਦਿਖ ਨਹੀਂ ਰਿਹਾ ਕੁਛ ਬਾਹਰ। ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਨੇ ਤੇ ਹਨੇਰਾ ਜਿਹਾ ਹੋਣਾ ਸ਼ੁਰੂ ਹੋ ਗਿਆ। ਤੇ ਬੰਦੇ ਕੁਛ ਆਪਣੀ ਆਪਣੀ ਸੀਟਾਂ ਤੇ ਹੀ ਬਹਿ ਗਏ ਨੇ ਉੱਪਰ, ਕਿਉਂਕਿ ਸਵੇਰੇ ਜਲਦੀ ਉਹ ਉੱਠੇ ਹੋਏ ਸੀ। ਇਸ ਤਾਂ ਤਕਰੀਬਨ ਸੱਤ ਸਾਢੇ ਸੱਤ ਵਜੇ ਤੋਂ ਉੱਠ ਕੇ ਲੇਡੀਜ਼ ਰੋਟੀਆਂ ਵਗੈਰਾ ਬਣਾ ਰਹੀਆਂ ਸੀਗੀਆਂ। ਦੁਪਹਿਰ ਦੀ ਤੇ ਰਾਤ ਦੀ ਰੋਟੀ ਨਾਲ ਹੀ ਲਿਆਂਦੀ ਹੋਈ ਹੈ, ਕਿਉਂਕਿ ਬਾਹਰ ਸਟੇਸ਼ਨਾਂ ਵਗੈਰਾ ਤੇ ਪ੍ਰੋਪਰ ਜੋ ਵੀ ਆਪਾਂ ਖਾਂਦੇ ਪੀਂਦੇ ਆ ਉਸ ਹਿਸਾਬ ਦਾ ਮਿਲਦਾ ਨਹੀਂ ਹੈਗਾ। ਤਾਂ ਕਰਕੇ ਇੱਕ ਦੋ ਬੈਗ 'ਚ ਰੋਟੀ ਸਬਜ਼ੀ ਘਰੋਂ ਹੀ ਲਿਆਂਦੀ ਹੋਈ ਹੈ, ਬੱਚਿਆਂ ਲਈ ਦੁੱਧ ਦੱਧ ਲਿਆਂਦਾ ਹੋਇਆ। ਆਹ ਮੁੰਡੇ ਦੀਆਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ, ਮਜ਼ੇ ਲੱਗੇ ਹੋਏ ਨੇ, ਪੈਕਟ ਦੇ ਪੈਕਟ ਖਿੱਚ ਰਿਹਾ। ਜਦ ਟ੍ਰੇਨ ਚੜਿਆ ਮੈਨੂੰ ਨੀ ਦਿਖਿਆ ਕਿ ਨਾ ਕੁਛ ਖਾਂਦਾ ਹੋਵੇ, ਕਦੇ ਚੋਕਲੇਟ ਕਦੇ ਬਿਸਕੁਟ। ਉਹ ਕਿੰਨੀਆਂ ਚੀਜ਼ਾਂ ਆਏਗਾ?
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ।
ਸਾਰੀ ਚੀਜ਼ਾਂ ਅੱਜ ਹੀ ਖਤਮ ਕਰ ਦੇਗਾ ਇਹ ਗੰਦਾ ਬੱਚਾ। ਕੱਲ ਕੀ ਖਾਏਗਾ? ਕੱਲ ਕੀ ਖਾਏਗਾ? ਕੱਲ ਫਿਰ ਮੂੰਹ ਦੇਖੇਗਾ ਜਦੋਂ ਅਸੀਂ ਸਾਰੇ ਜਣੇ ਚੀਜ਼ਾਂ ਖਾਵਾਂਗੇ। ਇਹ ਟ੍ਰੇਨ ਹੈ ਜੋ ਭਾਈ ਸਾਹਿਬ ਜੀ ਉਹਨਾਂ ਨੇ ਬੁੱਕ ਕਰੀ ਹੋਈ ਹੈ, ਇਹਨਾਂ ਦੀ ਬਦੌਲਤ ਆਪਾਂ ਜਾ ਰਹੇ ਹਾਂ ਯਾਤਰਾ ਕਰਨ ਸ਼੍ਰੀ ਹਜ਼ੂਰ ਸਾਹਿਬ ਦੀ।
ਪਿਛਲੇ ਵਾਰੀ ਵੀ ਤੰਗ ਹੀ ਕਰਿਆ ਸਾਨੂੰ ਟ੍ਰੇਨ ਨੇ। ਪਿਛਲੇ ਵਾਰੀ ਵੀ ਦਿੱਲੀ ਆ ਕੇ ਫੜੀ ਸੀ ਆਪਾਂ ਟ੍ਰੇਨ। ਕਿਸਾਨਾਂ ਦੇ ਧਰਨੇ ਕਰਕੇ ਅੰਬਾਲਾ ਨਹੀਂ ਕ੍ਰੋਸ ਹੋਈ ਟ੍ਰੇਨ, ਤਾਂ ਦਿੱਲੀ ਆ ਗਈ ਸੀ ਤੇ ਦਿੱਲੀ ਤੋਂ ਜਾ ਕੇ ਆਪਾਂ ਫੜੀ ਸੀ ਫਿਰ ਟ੍ਰੇਨ। ਇਸ ਵਾਰੀ ਫਿਰ ਦੁਬਾਰਾ।
ਤੇ ਇਸ ਵਾਰ ਵੀ ਦਿੱਕਤ ਆਈ। ਇਸ ਵਾਰ ਵੈਸੇ ਧਰਨੇ ਧੁਰਨੇ ਦਾ ਕੋਈ ਚੱਕਰ ਹੈ ਨਹੀਂ ਸੀਗਾ ਤੇ ਕੋਈ ਟੈਕਨੀਕਲ ਰੀਜ਼ਨ ਸੀਗਾ ਜਿਸ ਕਰਕੇ ਪਟਿਆਲੇ ਨਹੀਂ ਆ ਰਹੀ ਸੀ ਟ੍ਰੇਨ, ਤੇ ਸਾਨੂੰ ਹੁਣ ਸਿੱਧਾ ਅੰਬਾਲੇ ਆ ਕੇ ਫੜਨੀ ਪਈ ਹੈ। ਤੇ ਟ੍ਰੇਨ ਦਾ ਨਾਮ ਹੈਗਾ ਜੀ ਹਮਸਫਰ।
ਤੇ ਜੋ ਕਿ ਜੰਮੂ ਤੋਂ ਆਉਂਦੀ ਹੈ ਸਿੱਧੀ ਸ੍ਰੀ ਨੰਦੇੜ ਸਾਹਿਬ। ਇੱਕੋ ਦਿਨ ਆਉਂਦੀ ਤੇ ਹਫ਼ਤੇ 'ਚ ਇੱਕੋ ਦਿਨ ਆਉਂਦੀ ਹੈ, ਐਤਵਾਰ ਨੂੰ ਪਟਿਆਲੇ ਤੇ ਜਿਹਦੇ
ਸ਼ੁੱਕਰਵਾਰ ਨੂੰ ਹਜ਼ੂਰ ਸਾਹਿਬ ਤੋਂ ਸੋਮਵਾਰ ਨੂੰ ਹਜ਼ੂਰ ਸਾਹਿਬ।
ਸ਼ੁੱਕਰਵਾਰ ਨੂੰ ਹਜ਼ੂਰ ਸਾਹਿਬ ਤੋਂ ਚੱਲਦੀ ਹੈ ਤੇ ਸ਼ਨੀਵਾਰ ਨੂੰ ਜੰਮੂ ਪਹੁੰਚਦੀ ਹੈ। ਜੰਮੂ ਤੋਂ ਵਾਪਸੀ ਫਿਰ ਸ਼੍ਰੀ ਨੰਦੇੜ ਸਾਹਿਬ ਹਜ਼ੂਰ ਸਾਹਿਬ ਨੂੰ ਐਤਵਾਰ ਨੂੰ ਜਾਂਦੀ ਹੈ ਇਹ। ਤੇ ਪਟਿਆਲੇ ਤੋਂ ਤਕਰੀਬਨ ਸਾਢੇ ਅੱਠ ਸੌ ਰੁਪਏ ਦਾ ਕਿਰਾਇਆ ਸ਼੍ਰੀ ਨੰਦੇੜ ਸਾਹਿਬ ਤੱਕ ਦਾ, ਤੇ ਜਿਹੜਾ ਥਰਡ ਏਸੀ ਉਹਦਾ ਤੇਈ ਚੌਵੀ ਸੌ ਰੁਪਈਆ। ਉਹ ਤੁਸੀਂ ਆਪਣੇ ਆਪਣੇ ਬਜਟ ਦੇ ਹਿਸਾਬ ਨਾਲ ਕਰ ਸਕਦੇ ਹੋ, ਜਿਵੇਂ ਦਾ ਤੁਹਾਡਾ ਬਜਟ ਹੈ ਤੇ ਜਿਵੇਂ ਦਾ ਤੁਸੀਂ ਸਫ਼ਰ ਕਰਨਾ ਚਾਹੁੰਦੇ ਹੋ। ਤੇ ਆਪਾਂ ਸਲੀਪਰ ਕਲਾਸ ਦਾ ਕਰਾਇਆ ਹੋਇਆ ਸਾਢੇ ਅੱਠ ਸੌ ਦਾ, ਤੇ ਇੱਕ ਵਜੇ ਦਾ ਟਾਈਮ ਸੀ ਉੱਦਾਂ ਪਟਿਆਲੇ, ਪਰ ਆਪਾਂ ਢਾਈ ਕੁ ਵਜੇ ਅੰਬਾਲੇ ਤੋਂ ਫੜੀ ਹੈ। ਤੇ ਤਿੰਨ ਪੰਜਾਹ ਦਾ ਟਾਈਮ ਹੈਗਾ ਕੱਲ੍ਹ ਨੰਦੇੜ ਸਾਹਿਬ ਪਹੁੰਚਣ ਦਾ। ਭਾਜੀ ਉਹਨਾਂ ਪਿਛਲੇ ਸਾਲ ਵੀ ਹਜ਼ੂਰ ਸਾਹਿਬ ਦਾ ਸਫ਼ਰ ਕਰਕੇ ਆਏ ਸੀਗੇ ਤੇ ਭਾਬੀ ਦੇ ਬਾਈ ਜੀ ਉਹਨਾਂ ਗਏ ਸੀਗੇ, ਤੇ ਇਸ ਸਾਲ ਅਸੀਂ ਸਾਰੀ ਫੈਮਿਲੀ ਜਾ ਰਹੇ ਹਾਂ, ਡੈਡੀ ਉਹਨਾਂ, ਮੰਮੀ ਉਹਨਾਂ ਤੇ ਮੇਰੇ ਤਾਇਆ ਜੀ ਉਹਨਾਂ ਨੇ, ਤਾਈ ਨੇ। ਮੇਰਾ ਬੇਟਾ ਬਾਹਰ ਹੈ, ਚਲੋ ਸੰਯੋਗ ਬਣੇ ਤੇ ਇਹਨਾਂ ਨੂੰ ਵੀ ਨਾਲ ਲੈ ਕੇ ਆਪਾਂ ਜਾ ਰਹੇ ਹਾਂ ਦਰਸ਼ਨਾਂ ਲਈ ਸ੍ਰੀ ਹਜ਼ੂਰ ਸਾਹਿਬ ਦੇ। ਤੇ ਮੇਰਾ ਵੀ ਫਸਟ ਟਾਈਮ ਹੈ। ਬਾਕੀ ਟ੍ਰੇਨ ਦਾ ਐਕਸਪੀਰੀਅੰਸ ਆਪਾਂ ਨੂੰ ਥੋੜ੍ਹਾ ਚੰਗਾ ਨਹੀਂ ਲੱਗਦਾ, ਉੱਦਾਂ ਯਾਤਰਾ ਦੇਖ ਕਰਕੇ ਜਾ ਰਹੇ ਹਾਂ ਆਪਾਂ ਇੰਨੀ ਦੂਰ, ਵਾਹਿਗੁਰੂ ਜੀ ਨੇ ਬੁਲਾਇਆ ਹੈ।
ਬਣੀ
ਆ ਬਾਈ ਜੀ ਹੁਣ ਅੰਕਲ ਜੀ ਨਾਲ ਕਰਦੇ ਹੋਏ ਗੱਲਬਾਤ।
ਮੋਟੀ ਮੋਟੀ ਕਰ ਲਓ ਅੰਦਰੋਂ ਵੀ ਆ ਗਏ।
ਅੰਕਲ ਜੀ ਉਹਨਾਂ ਲੁਧਿਆਣੇ ਤੋਂ ਆਏ ਨੇ।
ਮੈਂ ਆਇਆ
ਮੈਂ ਸੱਠ ਜੀ ਨੇ ਬਾਬਾ ਜੀ, ਕਿੰਨੇ ਸੱਠ ਜੀ ਹੋਣੇ?
ਹਾਂ
ਸੱਠ ਜੀ,
ਸੱਠ ਬੰਦਿਆਂ ਦਾ ਜੱਥਾ।
ਮੈਂ ਕਿਹਾ ਸੱਠ ਜੀ ਆ ਰਹੇ ਹੋ ਇਕੱਠੇ?
ਹਾਂ, ਇਕੱਠੇ ਆ ਨਾਲ ਸਾਰੇ ਸਾਡੇ ਹੀ ਆ।
ਫਿਰ ਹਰ ਸਾਲ ਜਾਂਦੇ ਹੋ ਕਿਵੇਂ ਜੀ?
ਅੱਛਾ,
ਹਰ ਸਾਲ। ਸਾਡੀ ਕਿਸਮਤ ਪਹਿਲੀ ਵਾਰ ਜਾਗੀ ਹੈ ਜੀ।
ਤੁਸੀਂ ਕਹਿੰਦੇ ਯਾਰ।
ਇਹ ਸਾਰੇ ਪਹਿਲੀ ਵਾਰ, ਮੈਂ ਦੂਜੀ ਵਾਰ ਦਾ।
ਹਾਂਜੀ ਵੀਰ ਜੀ, ਵੀਰ ਜੀ ਉਹਨਾਂ ਦੂਜੀ ਵਾਰ ਜਾ ਰਹੇ ਨੇ।
ਠੀਕ ਆ।
ਪਿਛਲੇ ਸਾਲ ਮੈਂ ਤੇ ਮੇਰੀ ਘਰ ਵਾਲੀ ਗਏ ਸੀ। ਮੈਂ ਕਿਹਾ ਆਈ ਜਿੱਥੇ ਮੈਂ ਗਿਆ, ਮੈਂ ਕਿਹਾ ਯਾਰ ਉੱਥੇ ਜਾਣਾ ਹੈ। ਉਹ ਬੰਦਾ ਮੇਰਾ ਵਧੀਆ ਸੀ, ਪ੍ਰੇਮ ਪਿਆਰ, ਉਹਨੇ ਮੈਨੂੰ ਟਿਕਟਾਂ ਬੁੱਕ ਕਰਕੇ ਭੇਜਤੀਆਂ। ਕਹਿੰਦਾ ਲੈ ਜਾ, ਹਫ਼ਤਾ ਰਹਿ ਕੇ ਆਈ ਉੱਥੇ।
ਇਹ ਗੱਡੀ, ਇਹ ਲੁਧਿਆਣੇ ਤੋਂ ਗੱਡੀ ਸਾਢੇ ਬਾਰਾਂ ਵਜੇ ਤੁਰੀ ਆ। ਅੱਗੇ ਅੱਗੇ ਅਸੀਂ ਸੱਤ ਵਜੇ ਗਏ।
ਹਾਂਜੀ, ਲੇਟ ਸੀ ਅੱਜ।
ਬਾਪੂ ਉਹਨਾਂ ਕਈ ਸਾਲਾਂ ਤੋਂ ਲਗਾਤਾਰ ਜਾ ਰਹੇ ਨੇ, ਜਿਵੇਂ ਕਿ ਉਹਨਾਂ ਨੇ ਦੱਸਿਆ।
ਸੱਤ ਵਾਲੀ ਸਾਰੇ
ਅੱਛਾ, ਅੱਗੇ ਇਹ ਆਉਂਦੀ ਹੈ ਲੁਧਿਆਣਾ ਗਿਆਰਾਂ ਵਜੇ ਆਉਂਦੀ ਹੈ ਨਾ, ਸਾਢੇ ਦਸ ਪੌਣੇ ਗਿਆਰਾਂ ਵਜੇ ਆ ਜਾਂਦੀ ਹੈ ਲੁਧਿਆਣਾ।
ਪਰ ਆਪਣੇ ਭਾਗ ਚਲੋ ਜਦੋਂ ਵਾਹਿਗੁਰੂ ਜੀ ਨੇ ਬੁਲਾਣਾ ਹੋਵੇ, ਦਸ਼ਮੇਸ਼ ਪਿਤਾ ਜੀ ਨੇ ਭਾਗ
ਅੱਜ ਦੋ ਘੰਟੇ ਲੇਟ ਆਈ ਆ।
ਲੇਟ ਆਏ।
ਫਿਰ ਇਹ ਉੱਧਰੋਂ ਗਈ ਨਹੀਂ ਟ੍ਰੇਨ, ਧੂਰੀ ਗਈ ਨਹੀਂ, ਸਿੱਧੀ ਆ ਗਈ।
ਹੁਣ ਖੁੱਲੇ ਆ, ਹੁਣ ਆਪਾਂ ਚੱਲੇ ਹਾਂ ਦਰਸ਼ਨਾਂ ਲਈ। ਤੇ ਚੈਨਲ ਨੂੰ ਸ੍ਰੀ ਕ੍ਰਿਸ਼ਨ ਨਗਰੀ ਮਥੁਰਾ ਪਹੁੰਚ ਚੁੱਕੇ ਹਾਂ ਤੇ ਰੰਗ ਮੰਚ ਲੱਗਿਆ ਹੋਇਆ। ਅੱਧੀ ਰਾਤ ਨੂੰ ਪੂਰਾ ਅੱਠ ਵੱਜ ਚੁੱਕੇ ਨੇ ਤੇ ਰੌਣਕਾਂ ਪੂਰੀਆਂ ਨੇ ਸਟੇਸ਼ਨ ਤੇ। ਪਰ ਸਾਡੀ ਗੱਡੀ 'ਚ ਉਤਰਨ ਚੜ੍ਹਨ ਵਾਲੀਆਂ ਸਵਾਰੀਆਂ ਘੱਟ ਹੀ ਨੇ, ਕਿਉਂਕਿ ਤਕਰੀਬਨ ਜਿੰਨੇ ਵੀ ਆ ਸਾਰੇ ਯਾਤਰੀ ਉਹ ਨੇ ਸ਼੍ਰੀ ਨੰਦੇੜ ਸਾਹਿਬ ਜਾਣ ਵਾਲੇ ਹੀ ਨੇ, ਜੋ ਕਿ ਪੰਜਾਬ ਤੋਂ ਹੀ ਚੜ੍ਹੇ ਹੋਏ ਨੇ ਤੇ ਉੱਥੇ ਜਾ ਕੇ ਉਤਰਨਗੇ। ਤਕਰੀਬਨ ਜੋ ਅੱਸੀ ਪਰਸੈਂਟ ਸਵਾਰੀ ਆ ਉਹੀ ਹੈ। ਤੇ ਬਾਕੀ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਸਾਰੀ ਟ੍ਰੇਨ 'ਚ ਘੱਟ ਵੱਧ ਹੀ ਬੰਦੇ ਨੇ ਜੋ ਚੜ੍ਹ ਰਹੇ ਨੇ। ਜ਼ਿਆਦਾਤਰ ਸੰਗਤਾਂ ਆਪਣੇ ਪੰਜਾਬ ਦੀਆਂ ਨੇ, ਜਿਵੇਂ ਕਿ ਤੁਹਾਨੂੰ ਦੱਸਿਆ, ਤੇ ਸਰਦਾਰ ਬਾਈ ਤੁਹਾਨੂੰ ਆਮ ਦਿਖਣਗੇ। ਤੇ ਤਕਰੀਬਨ ਸੰਗਤ ਰੋਟੀ ਰੋਟੀ ਖਾ ਕੇ ਸੌਣ ਦੀ ਕਰ ਰਹੀ ਹੈ ਤਿਆਰੀ।
ਤੇ ਤਕਰੀਬਨ ਗੱਡੀ ਆਗਰਾ ਪਹੁੰਚਣ ਵਾਲੀ, ਅੱਠ ਵੱਜ ਗਏ ਨੇ ਤੇ ਆਪਾਂ ਵੀ ਰੋਟੀ ਪਾਣੀ ਖਾ ਕੇ ਹੁਣ ਕਰਦੇ ਹਾਂ ਸੌਣ ਦੀ ਤਿਆਰੀ, ਸੀਟਾਂ ਸੂਟਾਂ ਕਰਦੇ ਹਾਂ ਸਿੱਧੀਆਂ।
ਉਹ ਵੀ ਲਿਖਿਆ ਨਹੀਂ ਦਸ ਬਾਰਾਂ
ਤੇ ਰਾਤ ਨੂੰ ਦਿਖਾਣ ਦੁਖਣ ਵਾਸਤੇ ਕੁਛ ਖਾਸ ਹੈ ਨਹੀਂ ਟ੍ਰੇਨ 'ਚ, ਕਿਉਂਕਿ ਬਾਹਰ ਤਾਂ ਕੋਈ ਦਿਖਦਾ ਨਹੀਂ। ਤੇ ਕੱਲ੍ਹ ਸਵੇਰੇ ਕਰਾਂਗੇ ਦੁਬਾਰਾ ਬਲੌਗ ਦੀ ਸ਼ੁਰੂਆਤ ਸ਼ੁਰੂਆਤ ਆਪਾਂ। ਤੇ ਸਵੇਰੇ ਮਿਲਦੇ ਹਾਂ, ਰਾਤ ਨੂੰ ਸੌਂਦੇ ਹਾਂ, ਟਾਈਮ ਪਾਸ ਕਰਦੇ ਹਾਂ ਟ੍ਰੇਨ 'ਚ। ਨੀਂਦ ਤਾਂ ਵੈਸੇ ਕਿੱਥੇ ਆਉਣੀ ਹੈ, ਕਿਉਂਕਿ ਹਿਲਜੁਲ ਹਿਲਜੁਲ ਹੁੰਦੀ ਰਹਿੰਦੀ ਹੈ। ਬਾਕੀ ਮਾਹੌਲ ਵੀ ਕੁਛ ਇੱਦਾਂ ਦਾ ਹੀ ਹੈ ਟ੍ਰੇਨ ਦਾ।
ਆ ਜਾਓ।
ਗੁੱਡ ਮਾਰਨਿੰਗ, ਟਾਈਮ ਸਵੇਰ ਦੇ ਸੱਤ ਵੱਜ ਗਏ ਹੈ ਤੇ ਗੱਡੀ ਅਜੇ ਤਕਰੀਬਨ ਤਕਰੀਬਨ ਭੋਪਾਲ ਹੀ ਕ੍ਰੋਸ ਕਰੀ ਹੈ। ਡੇਢ ਕੁ ਘੰਟਾ ਲੇਟ ਚੱਲ ਰਹੀ ਹੈ। ਚਾਰ ਵਜੇ ਦਾ ਟਾਈਮ ਸੀਗਾ ਵੈਸੇ ਭੋਪਾਲ ਦਾ, ਤੇ ਅਜੇ ਵੀ ਸਫ਼ਰ ਅਜੇ ਦਸ ਬਾਰਾਂ ਬਾਰਾਂ ਗਿਆਰਾਂ ਬਾਰਾਂ ਘੰਟਿਆਂ ਦਾ ਪਿਆ ਹੈ। ਤੇ ਦਿਨ ਚੜ੍ਹ ਗਿਆ, ਹਲਕੀ ਹਲਕੀ ਧੁੰਦ ਜਿਹੀ ਹੈਗੀ ਹੈ ਬਾਹਰ, ਮੌਸਮ ਥੋੜ੍ਹਾ ਸਾਫ਼ ਹੁੰਦਾ, ਬਾਹਰ ਦਾ ਲੈਂਦੇ ਇੱਕ ਦੋ ਵਿਊ। ਇਹ ਸਾਰਾ ਏਰੀਆ ਹੀ ਜੋ ਵੀ ਮੱਧ ਪ੍ਰਦੇਸ਼ ਦਾ ਹੈ ਤੇ ਖੇਤੀਬਾੜੀ ਆਪਣੇ ਪੰਜਾਬ ਤਰ੍ਹਾਂ ਹੀ, ਬਾਹਰ ਖੇਤ ਦਿਖ ਰਹੇ ਨੇ। ਪਰ ਇੱਕ ਚੀਜ਼ ਹੈ, ਇੱਧਰ ਮੋਟਰਾਂ ਮੋਟਰਾਂ ਜਿੰਨਾ ਵੀ ਏਰੀਆ ਦੇਖਿਆ ਘੱਟ ਹੀ ਦਿਖ ਰਹੀਆਂ ਨੇ ਬਾਹਰ ਦੇਖਣ ਵਾਲੀਆਂ। ਹਵਾ ਬਹੁਤ ਠੰਡੀ ਚੱਲ ਰਹੀ ਹੈ ਬਾਹਰੋਂ। ਜਿੰਨਾ ਵੀ ਏਰੀਆ ਦੇਖਿਆ ਸਾਰੀਆਂ ਮੋਟਰਾਂ ਮੋਟਰਾਂ ਬਹੁਤ ਘੱਟ ਲੱਗੀਆਂ, ਦਿਖੀਆਂ ਨਹੀਂ ਵੈਸੇ, ਕਿਉਂਕਿ ਜਿੰਨੀ ਵੀ ਤਕਰੀਬਨ ਖੇਤੀਬਾੜੀ ਕਰੀ ਜਾਂਦੀ ਹੈ, ਕੋਲ ਜਿਹੜੀਆਂ ਨਦੀਆਂ ਨੇ ਜਾਂ ਜਿਹੜੇ ਨਾਲੇ ਨੂਲੇ ਪਾਣੀ ਵਹਿੰਦੇ ਨੇ, ਉਹਨਾਂ ਦੇ ਥਰੂ ਹੀ ਕਰੀਆਂ ਜਾਂਦੀਆਂ ਨੇ। ਤੇ ਆਜ਼ਾਦੀ ਤੋਂ ਪਹਿਲਾਂ ਉਰੇ ਪੰਜਾਬੀ ਬਹੁਤ ਵਸੇ ਹੋਏ ਨੇ, ਕਿਉਂਕਿ ਜ਼ਮੀਨਾਂ ਇਹ ਬੰਜਰ ਸੀਗੀਆਂ ਪਹਿਲਾਂ, ਤੇ ਆਜ਼ਾਦੀ ਤੋਂ ਪਹਿਲਾਂ ਪੰਜਾਬੀਆਂ ਨੂੰ ਉਰੇ ਲਿਆਇਆ ਗਿਆ ਤੇ ਜਿਨ੍ਹਾਂ ਨੇ ਜ਼ਮੀਨਾਂ ਉਰੇ ਦੀਆਂ ਹਰੀਆਂ ਭਰੀਆਂ ਕਰੀਆਂ। ਕਈ ਪੰਜਾਬੀ ਵੀਰ ਨੇ ਆਪਣੇ YouTube ਤੇ ਵੀ ਆਪਾਂ ਵੀ ਦੇਖੇ ਨੇ, ਸੌ ਸੌ ਕਿੱਲੇ ਜ਼ਮੀਨ ਆ ਉਰੇ ਉਹਨਾਂ ਦੀ। ਤੇ ਹੋ ਸਕਿਆ ਕਦੀ ਬਾਈ ਰੋਡ ਆਵਾਂਗੇ, ਉਹਨਾਂ ਨੂੰ ਵੀ ਮਿਲਾਂ ਵਰਤਾਂਗੇ, ਕਿਉਂਕਿ ਫਿਰ ਤਾਂ ਰਾਤ ਦਾ ਸਫ਼ਰ ਰਹਿਣਾ ਪੈਂਦਾ, ਕਿਉਂਕਿ ਰਾਤ ਨੂੰ ਆਪਾਂ ਚੱਲ ਨਹੀਂ ਪਾਉਂਦੇ। ਪਿੰਡਾਂ ਪੁੰਡਾਂ ਵਿੱਚ ਰਵਾਂਗੇ, ਪੰਜਾਬੀ ਵੀਰਾਂ ਨੂੰ ਲੱਭਾਂਗੇ, ਗੱਲਬਾਤ ਕਰਾਂਗੇ। ਜਲਦੀ ਉਹ ਵੀ ਆਪਾਂ ਸਫ਼ਰ ਬਣਾਵਾਂਗੇ ਕਦੇ ਨਾ ਕਦੇ। ਕੋਈ ਬਾਹਰ ਕਿੱਡੇ ਕਿੱਡੇ ਵੱਡੇ ਟੱਕ ਹੈ ਖੇਤਾਂ ਦੇ, ਜਿਵੇਂ ਤੁਹਾਨੂੰ ਦੱਸਿਆ ਸੀਗਾ।
ਦਸ ਦਸ ਕਿੱਲੇ, ਪੰਜ ਪੰਜ ਕਿੱਲੇ ਦੀ ਇੱਕ ਇੱਕ ਸਾਥੀ ਲੱਗਿਆ ਹੋਇਆ।
ਏਡੇ ਏਡੇ ਵੱਡੇ ਖੇਤਾਂ 'ਚ ਦੇਖੋ ਮੋਟਰਾਂ ਨਹੀਂ ਲੱਗੀਆਂ ਹੋਈਆਂ, ਤਕਰੀਬਨ ਨਦੀਆਂ ਤੋਂ ਪਾਈਪਾਂ ਨਾਲ ਪਾਣੀ ਪਹੁੰਚਾਇਆ ਜਾਂਦਾ ਹੈ, ਜਾਂ ਕਿਤੇ ਜਿੱਥੇ ਨੇੜੇ ਨੇ ਨਦੀਆਂ ਨਾਲੇ, ਉੱਥੋਂ ਸਿੱਧੀ ਖੇਤੀਬਾੜੀ ਕਰੀ ਜਾਂਦੀ ਹੈ।
ਨਾਲੇ ਮਹਿੰਗੇ ਰੇਟ ਤੇ ਕਣਕ ਵੇਚਦੇ ਨੇ ਐਮਪੀ ਵਾਲੇ।
ਸ਼ਾਇਦ ਇਹੀ ਕਾਰਨ ਹੈ ਕਿ ਉਰੇ ਜਿਹੜੀ ਕਿ ਕੁਦਰਤ ਦੇ ਸਰੋਤਾਂ ਨਾਲ ਖੇਤੀਬਾੜੀ ਕਰੀ ਜਾਂਦੀ ਹੈ, ਜਿਸ ਕਰਕੇ ਕਣਕ ਦਾ ਝਾੜ ਵੀ ਵਧੀਆ ਨਿਕਲਦਾ ਹੈ। ਸਭ ਤੋਂ ਮੇਰੇ ਖਿਆਲ ਭਾਰਤ ਦੇ ਸਭ ਤੋਂ ਮਹਿੰਗੀ ਕਣਕ ਮੱਧ ਪ੍ਰਦੇਸ਼ ਦੀ ਹੁੰਦੀ ਹੈ।
ਟਾਈਮ ਸਵੇਰ ਦੇ ਸਾਢੇ ਅੱਠ ਹੋ ਗਏ ਆ ਤੇ ਨਾਸ਼ਤਾ ਪਾਣੀ ਖੁੱਲ ਗਿਆ। ਤੇ ਤਕਰੀਬਨ ਜਿੰਨੇ ਬੰਦੇ ਆਪਣੇ ਪੰਜਾਬ ਵੱਲ ਦੀ ਆਉਂਦੇ ਆ, ਖਾਣ ਪੀਣ ਦਾ ਸਮਾਨ ਨਾਲ ਹੀ ਲਿਆਉਂਦੇ ਨੇ, ਕਿਉਂਕਿ ਟ੍ਰੇਨਾਂ 'ਚ ਤਾਂ ਤੁਸੀਂ ਸਫ਼ਰ ਕਰਿਆ ਹੀ ਹੋਣਾ, ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਮਿਲਦਾ ਹੈ। ਤੇ ਆਪਣਾ ਆਪਾਂ ਘਰ ਤੋਂ ਪਰੌਂਠੇ ਪਰਾਂਠੇ ਪੂਰੀਆਂ ਲਿਆਂਦੀਆਂ ਹੋਈਆਂ ਸੀ ਬਣਾ ਕੇ, ਛੋਲੇ ਆ, ਆਲੂ ਉਲੂ ਸਾਗ ਸੀਗੇ। ਕੀ
ਮੈਂ ਵਿੱਚ ਲਾਂਦਾ।
ਹੈਂ?
ਵੀ ਵਿੱਚ ਲਾਂਦਾ।
ਪੇਟ
ਵਿੱਚ ਲਾਂਦਾ।
ਤੇਰੇ ਪੇਟ 'ਚ ਦਰਦ ਹੈ? ਫਿਰ ਤੂੰ ਬਾਹਰ ਦਾ ਨਹੀਂ ਖਾਂਦਾ? ਇਹ ਮੁੰਡੇ ਦੇ ਪੇਟ 'ਚ ਦਰਦ ਹੈ ਤਾਂ ਇਹ ਬਾਹਰ ਦਾ ਨਹੀਂ ਖਾਂਦਾ, ਘਰੋਂ ਲਿਆਇਆ ਆਪਣੇ ਚਿਪਸ ਬਣਾ ਕੇ। ਆਪਾਂ ਵੀ ਹੁਣ ਕਰਦੇ ਆ ਨਾਸ਼ਤਾ ਪਾਣੀ, ਕਿਉਂਕਿ ਭੁੱਖ ਹੀ ਬਹੁਤ ਲੱਗੀ ਆ, ਸਾਰੀ ਰਾਤ ਤਕਰੀਬਨ ਨੀਂਦ ਆਈ ਨਹੀਂ, ਜਗਮਗ ਜਗਮਗ ਹੀ ਹੁੰਦਾ ਰਿਹਾ। ਤੇ ਹੁਣ ਰੋਟੀ ਰੋਟੀ ਖਾਂਦੇ ਆ। ਮਹਾਰਾਸ਼ਟਰ 'ਚ ਕਰ ਗਈ ਹੈ ਗੱਡੀ ਐਂਟਰ ਤੇ ਪਹਿਲਾ ਸਟੇਸ਼ਨ ਆਇਆ ਮਲਕਾਪੁਰ। ਤੇ ਟਾਈਮ ਸਾਢੇ ਦਸ ਹੋ ਗਏ ਨੇ, ਪੂਰੀ ਧੁੱਪ ਨਿਕਲ ਚੁੱਕੀ ਹੈ। ਸਟੇਸ਼ਨ ਉੱਦਾਂ ਨਿੱਕਾ ਜਿਹਾ ਹੀ ਹੈ, ਮਹਾਰਾਸ਼ਟਰ ਦਾ ਪਹਿਲਾ ਸਟੇਸ਼ਨ ਹੈ ਇਹ, ਇਸ ਰੂਟ ਤੇ ਹੈ, ਨਿੱਕਾ ਹੀ ਹੈ ਉੱਦਾਂ। ਟਾਈਮ ਹੋ ਗਿਆ ਜੀ ਬਾਰਾਂ ਵੱਜ ਗਏ ਨੇ ਤੇ ਆਪਾਂ ਮਹਾਰਾਸ਼ਟਰ ਦੇ ਇੱਕ ਵੱਡੇ ਸਟੇਸ਼ਨ ਓਖਲਾ ਪਹੁੰਚੇ ਆ। ਤੇ ਨਾਸ਼ਤਾ ਨੂਸਤਾ ਉਰੇ ਚੇਂਜ ਹੋ ਗਿਆ, ਬੜਾ ਪਾਓ ਵਗੈਰਾ ਵਾਲੇ ਬੰਦੇ ਆ ਗਏ ਨੇ, ਕਚੋਰੀਆਂ ਜੀਆਂ ਨੇ ਤੇ ਫਰੂਟ ਬਹੁਤ ਚੱਲਦਾ। ਖੇਤੀਬਾੜੀ ਵੀ ਉਰੇ ਜ਼ਿਆਦਾ ਸਬਜ਼ੀਆਂ ਸੁਬਜ਼ੀਆਂ ਦੀ ਹੁੰਦੀ ਹੈ, ਫਲਾਂ ਦੀ ਬਹੁਤ ਖੇਤੀ ਹੁੰਦੀ ਹੈ। ਤੇ ਕੇਲਾ ਵੀ ਉਰੇ ਹੋਰ ਹਿਸਾਬ ਦਾ ਥੋੜਾ ਛੋਟਾ ਹੈ ਤੇ ਰੇਟ 'ਚ ਵੀ ਬਹੁਤ ਸਸਤਾ ਆਪਣੇ ਪੰਜਾਬ ਨਾਲੋਂ। ਤੇ ਉੱਦਾਂ ਮੌਸਮ ਗਰਮੀ ਹੈ ਥੋੜਾ, ਬਸ ਰਾਤ ਦੇ ਕੱਪੜੇ ਪਾਏ ਹੋਏ, ਮੈਂ ਕਿਹਾ ਇੱਕੋ ਵਾਰ ਜਾ ਕੇ ਹੁਣ ਉਤਾਰਾਂਗੇ, ਤਾਂ ਕਰਕੇ ਪਾਏ ਹੋਏ ਨੇ। ਉੱਦਾਂ ਉਰੇ ਜੈਕਟ ਜੁਕਟ ਦੀ ਕੋਈ, ਸਵੈਟਰ ਦੀ ਕੋਈ ਲੋੜ ਨਹੀਂ ਹੈਗੀ। ਜਿਹੜੇ ਆਮ ਲੋਕ ਤੁਹਾਨੂੰ ਦਿਖ ਰਹੇ ਨੇ, ਦੇਖੋ ਸਾਰੇ ਨੋਰਮਲ ਟੀ-ਸ਼ਰਟ ਜਾਂ ਸਿੰਗਲ ਪੀਸ 'ਚ ਹੀ ਦਿਖ ਰਹੇ ਨੇ, ਸਵੈਟਰ ਸੂਟਰ ਘੱਟ ਹੀ ਪਾਏ ਹੋਏ ਨੇ। ਮਹਾਰਾਸ਼ਟਰ ਵਾਲੀ ਸਾਈਡ ਆ ਪਾਓ ਪੂਓ ਆਮ ਹੀ ਮਿਲਦੇ ਨੇ ਤੇ ਫੇਮਸ ਵੀ ਨੇ ਇੱਧਰ ਦੇ, ਤੇ ਆਪਾਂ ਵੀ ਟੇਸਟ ਦੇ ਲਈ ਲਏ ਨੇ ਪਾਓ। ਤੇ ਇੱਧਰ ਜਿਹੜੀ ਵੀ ਚੀਜ਼ ਲਓਗੇ ਤਕਰੀਬਨ ਹਰੀਆਂ ਮਿਰਚਾਂ ਜ਼ਰੂਰ ਦਿੰਦੇ ਨੇ ਨਾਲ। ਤੇ ਖਾਂਦੇ ਹਾਂ ਆਪਾਂ, ਕਰਦੇ ਹਾਂ ਟੇਸਟ, ਦੇਖਦੇ ਹਾਂ ਕੁਛ ਕਿੱਦਾਂ ਦਾ ਲੱਗਦਾ। ਹੁਣ ਤਾਂ ਵੈਸੇ ਆਪਣੇ ਉੱਧਰ ਪਟਿਆਲੇ ਸ਼ਹਿਰ 'ਚ ਵੀ ਮਿਲਣ ਲੱਗ ਗਿਆ ਪਾਓ ਪੂਓ ਜੇ। ਠੀਕ ਹੈ, ਬਸ ਥੋੜਾ ਠੰਡਾ ਹੈ, ਉੱਦਾਂ ਠੀਕ ਹੈ ਟੇਸਟ ਟੂਸਟ।
ਪਾਪਾ ਵੀ ਰਾਤ।
ਆ ਸਾਹਮਣੇ ਆਪਣੀ ਉਹ ਦਿਖ ਰਹੀ ਹੈ ਟ੍ਰੇਨ, ਬਹੁਤ ਸੋਹਣਾ ਬਣਿਆ ਹੋਇਆ ਉਰੇ। ਆ ਸਾਰੀ ਟ੍ਰੇਨ ਘੁੰਮ ਕੇ ਉਹ ਪੁਲ ਦੇ ਉੱਤੇ ਜਾਂਦੀ ਹੈ। ਆਹ ਪੁਲ ਦੇ ਉੱਤੇ ਜਾ ਰਹੀ ਹੈ ਜਿਵੇਂ ਦਿਖ ਰਹੀ ਹੈ, ਤੇ ਇਹਦੇ ਨੀਚੋਂ ਦੀ ਵੀ ਟ੍ਰੇਨ ਲੰਘਦੀ ਹੈ।
ਇਹ ਆਪਣੀ ਉਹ ਟ੍ਰੇਨ ਹੈ ਸਾਰੀ।
ਇਹ ਡਬਲ ਡਬਲ ਬ੍ਰਿਜ ਹੈ, ਇਹ ਡਬਲ ਬ੍ਰਿਜ ਹੈ, ਥੱਲੇ ਵੀ ਟ੍ਰੇਨ ਜਾ ਰਹੀ ਹੈ, ਉੱਪਰੋਂ ਵੀ ਟ੍ਰੇਨ ਲੰਘ ਰਹੀ ਹੈ। ਬਹੁਤ ਘੱਟ ਦ੍ਰਿਸ਼ ਨੇ ਜਿੱਥੇ ਇਦਾਂ ਦੇ ਭਾਰਤ 'ਚ ਪੂਰੇ ਹੋਣਗੇ ਕਿ ਡਬਲ ਬ੍ਰਿਜ ਬਣੇ ਹੋਣਗੇ, ਥੱਲੋਂ ਵੀ ਟ੍ਰੇਨ ਲੰਘਦੀ ਹੈ, ਉੱਪਰੋਂ ਵੀ ਟ੍ਰੇਨ ਲੰਘਦੀ ਹੈ। ਬਹੁਤ ਸੋਹਣੀ ਲੱਗ ਰਹੀ ਹੈ।
ਇਹ ਥੱਲੋਂ ਆਇਆ
ਜ਼ਿਆਦਾ ਪਹਾੜੀ ਏਰੀਆ 'ਚ ਹੁੰਦਾ ਇਦਾਂ ਦਾ ਦੇਖਣ ਨੂੰ ਮਿਲਦਾ ਹੈ, ਜਿਵੇਂ ਯੂ ਟਰਨ ਲੈਂਦੀ ਹੈ ਟ੍ਰੇਨ। ਦਿਖਾਉਂਦੇ ਹਾਂ ਹੁਣ ਤੁਹਾਨੂੰ, ਥੱਲੋਂ ਵੀ ਆਏਗੀ ਪਟਰੀ। ਹਾਂ ਹਾਂ ਹਾਂ, ਆਹ ਦੇਖੋ ਜੀ, ਇਹਦੇ ਥੱਲੇ ਵੀ ਟ੍ਰੇਨ ਲੰਘਦੀ ਹੈ। ਆਹ ਸਾਹਮਣੇ ਆ ਰਹੀਆਂ ਪਟਰੀਆਂ। ਇੱਥੇ ਆ ਕੇ ਮੌਸਮ ਦੀਆਂ ਗੱਲਾਂ ਬਾਤਾਂ ਕੁਛ ਹੋਰ ਹੀ ਨੇ, ਜਿਹਦੇ ਕਰਕੇ ਆਪਾਂ ਵੀ ਹੁਣ ਠੰਡ ਵਾਲੇ ਕੱਪੜੇ ਉਤਾਰਤੇ ਨੇ ਤੇ ਗਰਮੀ ਵਾਲੀ ਟੀ-ਸ਼ਰਟ ਲੋਅਰ ਪਾ ਲਈ ਹੈ। ਅੱਗੇ ਹੁਣ ਚਾਰ ਪੰਜ ਦਿਨ ਆਪਾਂ ਉਰੇ ਰਹਿਣਾ ਤਾਂ ਲੋਅਰ ਟੀ-ਸ਼ਰਟਾਂ ਹੀ ਚੱਲਣੀਆਂ ਨੇ, ਕਿਉਂਕਿ ਪੰਜਾਬ ਨਾਲੋਂ ਇੱਧਰਲੇ ਇਲਾਕੇ ਦਾ ਬਹੁਤ ਫਰਕ ਹੈ ਮੌਸਮ ਦਾ। ਵੀ ਉੱਧਰ ਆਪਣੇ ਠੱਸ ਜਿੰਨਾ ਕੁ ਲਾ ਲਓ ਵੀ ਸਤੰਬਰ ਤੋਂ ਹੁੰਦਾ ਮੌਸਮ, ਉਹੋ ਜਿਹਾ ਮੌਸਮ ਹੈ ਤਕਰੀਬਨ, ਗਰਮ ਹੋਇਆ ਪਿਆ ਕੰਮ। ਤੇ ਸ਼ੀਸ਼ੇ ਸ਼ੂਸ਼ੇ ਵੀ ਖੋਲ੍ਹੇ ਪਏ ਨੇ ਹੁਣ, ਜਿਹਦੇ ਕਰਕੇ ਆਪਾਂ ਕੱਪੜੇ ਕੁੱਪੜੇ ਬਦਲ ਲਏ ਨੇ। ਸੋਚਿਆ ਸੀਗਾ ਪਹਿਲਾਂ ਗੁਰਦੁਆਰੇ ਜਾ ਕੇ ਬਦਲਾਂਗੇ, ਪਰ ਕੰਟਰੋਲ ਨਹੀਂ ਹੋਇਆ ਗਰਮੀ ਦਾ। ਨਾਂਦੇੜ ਸਾਹਿਬ ਤੋਂ ਪਹਿਲਾਂ ਸਟੇਸ਼ਨ ਆਉਂਦਾ ਹੀ ਪੂਰਨਾ, ਜਿੱਥੋਂ ਆ ਕੇ ਟ੍ਰੇਨ ਦਾ ਹੁਣ ਇੰਜਣ ਚੇਂਜ ਹੋਊਗਾ। ਪਹਿਲਾਂ ਟ੍ਰੇਨ ਇੱਧਰ ਨੂੰ ਆ ਰਹੀ ਸੀਗੀ, ਹੁਣ ਵਾਪਸੀ ਟ੍ਰੇਨ ਇੱਧਰ ਫਰੰਟ ਸਾਈਡ ਤੇ ਲੱਗ ਕੇ ਇੰਜਣ, ਤੇ ਹੁਣ ਵਾਪਸ ਜਾਵਾਂਗੇ ਨਾਂਦੇੜ ਵੱਲ ਨੂੰ। ਤੇ ਦੋ ਗੱਡੀਆਂ ਆਉਂਦੀਆਂ ਤਕਰੀਬਨ ਆਪਣੇ ਪੰਜਾਬ ਵੱਲ ਦੀ, ਇੱਕ ਸੱਚਖੰਡ ਆਉਂਦੀ ਹੈ ਤੇ ਇੱਕ ਹਮਸਫਰ। ਹਮਸਫਰ ਜਿਹੜੀ ਇੱਕ ਦਿਨ ਆਉਂਦੀ ਹੈ, ਉਹਦਾ ਇੰਜਣ ਉਰੇ ਆ ਕੇ ਚੇਂਜ ਹੁੰਦਾ ਹੈ, ਤੇ ਜਿਹੜੀ ਦੂਜੀ ਆਉਂਦੀ ਹੈ ਸੱਚਖੰਡ, ਉਹਦਾ ਪਿੱਛੋਂ ਮਰਵਾੜ ਤੋਂ ਮਨਵਾੜ ਆਉਂਦੀ, ਮਨਵਾੜ ਆ ਕੇ ਉਹਦਾ ਇੰਜਣ ਚੇਂਜ ਹੋ ਜਾਂਦਾ।
ਮਨਵਾੜ।
ਮਨਵਾੜ ਤੋਂ ਬਾਹਰੋਂ ਬਾਹਰ ਆਉਂਦੀ ਹੈ, ਥੋੜੇ ਟਾਈਮ ਘੱਟ ਲੈਂਦੀ, ਉਹਦਾ ਟਾਈਮ ਵੀ ਵੱਧ ਲੱਗਦਾ ਸੱਚਖੰਡ ਦਾ, ਤਕਰੀਬਨ ਚਾਰ ਕੁ ਘੰਟੇ ਦਾ ਵੱਧ। ਤੇ ਬਾਕੀ ਬਾਈ ਜੀ ਉਹਨਾਂ ਵੀ ਆਪਣੇ ਨਾਲ ਹੀ ਕਰ ਰਹੇ ਨੇ ਸਫ਼ਰ। ਕਿੱਥੋਂ ਆਏ ਹੋ ਜੀ?
ਲੁਧਿਆਣੇ ਤੋਂ ਜੀ।
ਹਾਂ ਬਾਈ ਉਹਨਾਂ ਲੁਧਿਆਣੇ ਤੋਂ ਆਏ ਨੇ ਤੇ ਖਾਸੀ ਫੈਮਿਲੀ ਹੈ ਤੁਹਾਡੇ ਨਾਲ ਵੀ, ਹੈ ਨਾ ਜੀ?
ਹਾਂਜੀ, ਅਸੀਂ ਚਾਰ ਜਾਣੇ ਆ ਜੀ।
ਤੇ ਤਕਰੀਬਨ ਸਾਡੇ ਡੱਬੇ 'ਚ ਹੀ ਬੈਠੇ ਨੇ ਬਾਈ ਹੁਣਾਂ, ਤੇ ਨਾਲ ਅਸੀਂ ਇਕੱਠੇ ਹੀ ਸਫ਼ਰ ਕਰਦੇ ਆ ਰਹੇ ਹਾਂ ਬਾਈ। ਇੱਕ ਸਟੇਸ਼ਨ ਰਹਿ ਗਿਆ ਉਰੇ, ਤਕਰੀਬਨ ਸਾਡਾ ਅੱਧਾ ਕੁ ਘੰਟਾ ਲੱਗੂਗਾ, ਕਿਉਂਕਿ ਇੰਜਨ ਇੱਧਰਲੇ ਪਾਸੇ ਚੇਂਜ ਹੋਣਾ, ਸ਼ਿਫਟ ਹੋਣਾ, ਇੰਜਨ ਲੱਗੂਗਾ, ਫੇਰ ਉਰੇ ਤੋਂ ਟ੍ਰੇਨ ਚੱਲੂਗੀ ਦੁਬਾਰਾ। ਲੋ ਜੀ, ਇੰਜਨ ਆ ਗਿਆ ਸਾਹਮਣੇ, ਜੋ ਕਿ ਲੱਗੂਗਾ ਸਾਡੀ ਗੱਡੀ ਦੇ ਵਿੱਚ। ਆ ਲੋਕੀ ਪਰ ਉਹਨਾਂ ਦੇ ਪਰਵਾਹ ਨਹੀਂ ਕਰ ਰਹੇ, ਅੱਗੇ ਆਈ ਜਾਂਦੇ ਨੇ ਇੰਜਨ ਦੇ। ਫਾਟਕ ਫੂਟਕ ਦਾ ਕੋਈ ਸੀਨ ਹੈ ਨਹੀਂ।
दोन जम्मू तवी नांदेड ला जाणारी हुजूर साहिब नांदेड हमसफर एक्सप्रेस क्रमांक एक येथून सुटण्यासाठी तयार आहे.
ਆ ਲੋਕਲ ਲੈਂਗੁਏਜ ਚੱਲ ਰਹੀ ਹੈ ਜੀ ਇਹਨਾਂ ਦੀ, ਟ੍ਰੇਨ ਦੀ ਸੂਚਨਾ ਦੇ ਰਹੀ ਹੈ ਜਾਣ ਦੀ ਲੋਕਲ ਲੈਂਗੁਏਜ ਚ ਮਰਾਠੀ।
आम्ही आपल्या सुखदायी, यशस्वी व मंगलमय प्रवासाची प्रार्थना करतो.
ਇਹ ਟ੍ਰੇਨ ਚੱਲ ਪਈ ਹੈ ਪੂਰਨੇ ਤੋਂ, ਬਸ ਉਰੇ ਤੋਂ ਵੀਹ ਪੱਚੀ ਮਿੰਟ ਲੱਗਣਗੇ ਨੰਦੇੜ ਨੂੰ। ਤੇ ਹੁਣ ਆਪਾਂ ਸਮਾਨ ਸਮੂਨ ਲੱਗਿਆ ਇਕੱਠਾ ਕਰਨ, ਕਿਉਂਕਿ ਮੁੜ ਕੇ ਦਬਾ ਦਬ ਉੱਤਰ ਕੇ ਆਪਣਾ ਬੱਸ 'ਚ ਬਹਿ ਕੇ ਤੇ ਗੁਰੂ ਘਰ ਤੱਕ ਜਾ ਸਕੀਏ। ਲਓ ਜੀ, ਟਾਚੀ ਟੂਚੀ ਕੱਢ ਲਏ ਨੇ ਆਪਾਂ, ਸਾਰੇ ਬੈਗ ਬੂਗ ਆਪਣੇ ਓਕੇ ਹੋ ਗਏ ਨੇ ਤੇ ਬਾਹਰ ਆ ਗਿਆ ਨੰਦੇੜ ਸ਼ਹਿਰ। ਬਸ ਦੋ ਕੁ ਮਿੰਟ ਲੱਗਣਗੇ ਪਹੁੰਚਣ ਨੂੰ ਨੰਦੇੜ ਸ਼ਹਿਰ ਸਟੇਸ਼ਨ। ਤੇ ਆਪਾਂ ਹੁਣ ਜਾ ਕੇ ਉੱਥੇ ਉਤਰਦੇ ਆ ਤੇ ਦੇਖਦੇ ਆ ਅੱਗੇ ਦਾ ਮਾਹੌਲ ਚਾਲ। ਬੈਗ ਬੂਗ ਉਤਾਰਦੇ ਆ ਖਾਸੇ ਨੇ, ਤੁਸੀਂ ਦੇਖਿਆ ਜਿਵੇਂ ਕਿ। ਪਾਰਥ, ਤੂੰ ਕਿਹੜੀ ਟਾਚੀ ਚੱਕੇਗਾ? ਕਿਹੜਾ ਬੈਗ ਚੱਕੇਗਾ ਪਾਰਥ? ਹੈ ਤਾਂ ਉੱਤਰ ਗਿਆ ਜੀ। ਦੇਖੋ, ਸਾਰੇ ਪੰਜਾਬੋਂ ਆਏ ਹੋਏ ਜੱਥੇ ਦੇ ਜੱਥੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਉਤਰ ਰਹੇ ਨੇ ਉਰੇ ਨੰਦੇੜ। ਤਕਰੀਬਨ ਰਾਹ ਦੀ ਸਵਾਰੀ ਤਾਂ ਮੈਂ ਕਿਹਾ ਪੰਜ ਕੁ ਪਰਸੈਂਟ ਹੀ ਹੋਊ, ਬਾਕੀ ਪਚਾਨਵੇਂ ਪਰਸੈਂਟ ਸਾਰੀ ਗੱਡੀ ਯਾਤਰਾ ਵਾਲੀ ਹੋ ਸੀਗੀ। ਸਟੇਸ਼ਨ ਤੋਂ ਨਿਕਲਦੇ ਸਾਰ ਹੀ ਗੁਰੂ ਘਰ ਵੱਲੋਂ ਅੱਧਾ ਬਾਹਰ ਬੱਸਾਂ ਲੱਗੀਆਂ ਹੋਈਆਂ ਨੇ, ਜੋ ਕਿ ਤੁਹਾਨੂੰ ਸਿੱਧਾ ਗੁਰੂ ਦਾ ਗੁਰਦੁਆਰੇ ਤੱਕ ਲੈ ਕੇ ਜਾਣਗੀਆਂ। ਟੈਂਪੂ ਟਰੈਵਲਾਂ, ਟੈਕਸੀਆਂ ਗੁਰਦੁਆਰੇ ਵੱਲੋਂ ਹੀ ਆ ਜਾਂਦੀਆਂ ਨੇ। ਹੁਣ ਅਸੀਂ ਇਸ 'ਚ ਬੈਠਾਂਗੇ ਤੇ ਜਾਵਾਂਗੇ ਗੁਰਦੁਆਰਾ ਵੱਲ ਨੂੰ। ਸਾਰੀ ਸੰਗਤ ਆਪਣੀ ਵੇਟ ਕਰ ਰਹੀ ਹੈ ਉਰੇ। ਵਾਲੀ ਸਾਈਡ ਦੋ ਤਿੰਨ ਸੀਟਾਂ ਤੇ ਸਮਾਨ ਸਮੂਨ ਰੱਖਿਆ ਜਾਂਦਾ ਹੈ ਤੇ ਪਿੱਛੇ ਸਵਾਰੀਆਂ ਬਹਿ ਜਾਂਦੀਆਂ ਨੇ। ਤੇ ਦੋ ਗੁਰੂ ਧਾਮਾਂ ਤੋਂ ਆਉਂਦੀਆਂ ਨੇ ਬੱਸਾਂ, ਇੱਕ ਲੰਗਰ ਸਾਹਿਬ ਤੇ ਇੱਕ ਤਖਤ ਸਾਹਿਬ ਤੋਂ। ਆਪਾਂ ਲੰਗਰ ਸਾਹਿਬ ਵਾਲੀ 'ਚ ਬੈਠੇ ਆ, ਕਿਉਂਕਿ ਰਹਿਣ ਰੂਹਣ ਦਾ ਆਪਾਂ ਉੱਥੇ ਹੀ ਕਰਾਂਗੇ ਅਰੇਂਜਮੈਂਟ। ਤਖਤ ਸਾਹਿਬ
ਜ਼ਿਆਦਾਤਰ ਸੰਗਤ ਜਾਂਦੀ ਹੀ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਹੈ। ਕੋਈ ਰਹਿਣ ਦੀਆਂ ਉੱਥੇ ਸਰਾਵਾਂ ਦੀ ਜਗ੍ਹਾ ਮਤਲਬ ਬਹੁਤ ਜ਼ਿਆਦਾ ਬਣਾਈ ਹੋਈ ਹੈ ਬਾਬਾ ਨਿਧਾਨ ਸਿੰਘ ਜੀ ਨੇ। ਪਿਛਲੇ ਸਾਲ ਵੀ ਆਪਾਂ ਆਏ ਸੀ ਤਾਂ ਉੱਥੇ ਹੀ ਰੁਕੇ ਸੀ। ਬਹੁਤ ਸਾਫ ਸੁਥਰਾ ਬੰਦੋਬਸਤ ਹੈ।
ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਉਰੇ ਤੋਂ ਤੇ ਜਾ ਕੇ ਅੱਗੇ ਸਰਾਂ 'ਚ ਰੁਕਦੇ ਹਾਂ ਤੇ ਤੁਹਾਨੂੰ ਉੱਥੇ ਦਾ ਦਿਖਾਉਂਦੇ ਹਾਂ ਮਾਹੌਲ ਚਾਲ। ਤੇ ਸਟੇਸ਼ਨ ਤੋਂ ਜੋ ਰਸਤਾ ਉਰੇ ਤੋਂ ਤਕਰੀਬਨ ਪੰਜ ਸੱਤ ਮਿੰਟ ਦਾ ਹੀ ਹੈ, ਬਸ ਸਮਾਨ ਸਮੂਨ ਸੈਟਿੰਗ ਕਰਨ ਨੂੰ ਲੱਗਦਾ ਟਾਈਮ। ਸਮਾਨ ਦੇਖ ਸਕਦੇ ਹੋ ਪੂਰਾ, ਅੱਗੇ ਅੱਗੇ ਸੀਟਾਂ ਤੇ ਬਾਬਾ ਜੀ ਨੇ ਕਰਤਾ ਫੁੱਲ ਪੂਰਾ ਤੇ ਪਿੱਛੇ ਸਵਾਰੀਆਂ ਨੂੰ। ਤੇ ਅਸੀਂ ਅੱਗੇ ਵਾਲੀਆਂ ਦੋ ਸੀਟਾਂ ਤੇ ਬਹਿ ਗਏ ਆ ਦੋਨੋਂ ਬ੍ਰਦਰ, ਤੇ ਬਾਈ ਜੀ ਉਹਨਾਂ ਡਰਾਈਵਰ ਆਣਗੇ ਤੇ ਚੱਲਦੇ ਆ ਆਪਾਂ ਉਰੇ ਤੋਂ ਹੁਣ। ਤੇ ਤਕਰੀਬਨ ਦੇਖੋ ਸਾਰੀਆਂ ਬੱਸਾਂ ਹੀ ਬੱਸਾਂ ਲੱਗੀਆਂ ਹੋਈਆਂ ਨੇ ਸ਼੍ਰੀ ਹਜੂਰ ਸਾਹਿਬ ਨੰਦੇੜ। ਤੇ ਸਾਹਿਬ ਵਰਗੇ ਸਟੇਸ਼ਨ ਤੇ ਗੁੰਮਦ ਜਿਹਾ ਬਣਾਇਆ ਪਿਆ, ਜੋ ਕਿ ਬਹੁਤ ਸੋਹਣਾ ਲੱਗ ਰਿਹਾ। ਤੇ ਕਾਫੀ ਸੰਗਤਾਂ ਤਕਰੀਬਨ ਬੈਠ ਗਈਆਂ ਨੇ ਜ਼ਿਆਦਾਤਰ। ਗੁਰੂ ਘਰ ਦੇ ਜਿਹੜਾ ਇਹ ਬੱਸਾਂ ਦਾ ਫੈਸਿਲਿਟੀ ਆਪਾਂ ਨੂੰ ਪਹੁੰਚਾਈ ਗਈ ਹੈ ਸੰਗਤ ਨੂੰ, ਬਹੁਤ ਵਧੀਆ ਲੱਗੀ ਹੈ ਇਹ ਗੱਲ। ਚਲੋ ਈਜ਼ੀਲੀ ਸੰਗਤ ਗੁਰੂ ਘਰਾਂ ਜਾ ਸਕਦੀ ਹੈ, ਜਾਂ ਹੋਰ ਆਪਾਂ ਗੁਰਦੁਆਰੇ ਧਾਮਾਂ ਦੇ ਦਰਸ਼ਨਾਂ ਲਈ ਜਾਂਦੇ ਹਾਂ, ਤਕਰੀਬਨ ਟੈਂਪੂ ਜਾਂ ਈ ਰਿਕਸ਼ਾ ਵਗੈਰਾ ਅੱਜ ਕੱਲ੍ਹ ਚੱਲੇ ਹੋਏ ਨੇ ਜਿਵੇਂ, ਉਹਨਾਂ ਦੇ ਥਰੂ ਜਾਣਾ ਪੈਂਦਾ, ਪਰ ਉਹ ਗੁਰਦੁਆਰੇ ਵੱਲੋਂ ਪ੍ਰੋਵਾਈਡ ਕਰਾਈਆਂ ਗਈਆਂ ਬੱਸਾਂ, ਬਹੁਤ ਸਹੀ ਲੱਗਿਆ ਇਹ ਸਿਸਟਮ ਆਪਾਂ ਨੂੰ। ਤੇ ਚੱਲ ਪਈਆਂ ਨੇ ਲਾਈਨੋ ਲਾਈਨ ਬੱਸਾਂ ਤੇ ਆਪਣੀ ਬੱਸ ਚੱਲੂਗੀ ਹੁਣ। ਆ ਗਏ ਨੇ ਬਾਬਾ ਜੀ ਡਰਾਈਵਰ ਸਾਹਿਬ ਆਪਣੇ। ਸਤਿ ਸ਼੍ਰੀ ਅਕਾਲ। ਸੰਗਤ ਜੀ ਨੇ ਜੈਕਾਰਾ ਛੱਡਤਾ ਤੇ ਹੁਣ ਆਪਾਂ ਉਰੇ ਤੋਂ ਲੱਗੇ ਚੱਲਣ।
ਬੱਸ 'ਚੋਂ ਉਤਰਦੇ ਸਾਰ ਬਾਬਾ ਜੀ ਨੇ ਬਰਛਾ ਦਿਖਵਾ ਕੇ ਸਿਰ ਤੇ ਰੁਮਾਲ ਬਣਵਾਤਾ ਸੀਗਾ। ਤੇ ਪਹਿਲਾਂ ਆਪਾਂ ਆਹ ਵਾਲੀ ਸਰਾਂ 'ਚ ਆਏ ਸੀਗੇ, ਧੰਨ ਧੰਨ ਬਾਬਾ ਬੁੱਢਾ ਜੀ। ਤੇ ਉਰੇ ਵੱਡਾ ਰੂਮ ਖਾਲੀ ਨਹੀਂ ਸੀਗਾ ਅੱਠ ਜਣਿਆਂ ਲਈ, ਇਸ ਕਰਕੇ ਅਸੀਂ ਫਿਰ ਮੁੜ ਕੇ ਇਹਦੇ ਬੈਕ ਸਾਈਡ ਤੇ ਦੂਜੀ ਸਰਾਂ ਹੈ, ਉੱਧਰ ਬੁੱਕ ਕਰਕੇ ਆਏ ਆ ਰੂਮ। ਤੇ ਚੱਲਦੇ ਆ ਹੁਣ ਉੱਧਰ ਨੂੰ। ਤੇ ਡੈਡੀ ਹੁਣ ਤੁਰ ਨਹੀਂ ਸਕਦੇ, ਥੋੜੇ ਬਜ਼ੁਰਗ ਨੇ, ਤੇ ਉਹਨਾਂ ਨੂੰ ਆਟੋ 'ਚ ਬਿਠਾਤਾ ਸਾਹਮਣੇ ਰਸਤੇ। ਤੇ ਬਾਕੀ ਸੰਗਤ ਆਪਣੇ ਆਪਣੇ ਬੈਗ ਲਈ ਜਾ ਰਹੀ ਹੈ ਪੈਦਲ। ਤੇ ਆਈ ਬਾਬਾ ਜੀ ਨਿਧਾਨ ਸਿੰਘ ਜੀ ਦੀ ਸਰਾਂ ਦਾ ਫਰੰਟ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰੋਂ ਅੰਦਰ ਨੂੰ। ਸਭ ਤੋਂ ਪੁਰਾਣੇ ਬਾਬਾ ਜੀ ਨੇ ਜੋ ਨਿਧਾਨ ਸਿੰਘ ਜੀ ਉਹ ਸੀਗੇ, ਜਿਨ੍ਹਾਂ ਦੀ ਸਰਾਂ 'ਚ ਆਪਾਂ ਇਸ ਵਾਰ ਰੁਕ ਰਹੇ ਹਾਂ। ਪਿਛਲੀ ਵਾਰ ਬਾਈ ਜੀ ਉਹਨਾਂ ਆਏ ਸੀ, ਉਹ ਬੁੱਢਾ ਸ਼ਾਹ ਜੀ ਦੀ ਸਰਾਂ 'ਚ ਰੁਕੇ ਸੀਗੇ, ਤੇ ਇਸ ਵਾਰ ਉੱਥੇ ਆਪਾਂ ਨੂੰ ਜਗ੍ਹਾ ਨਹੀਂ ਮਿਲੀ ਤੇ ਆਹ ਸਰਾਂ ਦੇ ਵਿੱਚ ਰੁਕੇ ਹਾਂ ਆਪਾਂ। ਤਕਰੀਬਨ ਚਾਰ ਪੰਜ ਸਰਾਵਾਂ ਨੇ ਵੱਡੀਆਂ, ਨੌ ਨੌ ਦਸ ਦਸ ਮੰਜ਼ਲੀਆਂ ਲਾਗੇ ਲਾਗੇ ਹੀ, ਜਿੱਥੇ ਈਜ਼ੀਲੀ ਰੂਮ ਮਿਲ ਜਾਂਦਾ। ਤੇ ਪੰਜ ਲਿਫਟਾਂ ਲੱਗੀਆਂ ਹੋਈਆਂ ਨੇ ਈਜ਼ੀਲੀ ਉੱਪਰ ਜਾਣ ਨੂੰ ਵਧੀਆ ਨੇ। ਤੇ ਪੰਜਵੇਂ ਫਲੋਰ ਤੇ ਆ ਜੀ ਆਪਣਾ ਰੂਮ। ਤੇ ਸਾਹਮਣੇ ਦਾ ਮਾਹੌਲ ਚਾਲ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ। ਤੇ ਰੂਮ ਖੁੱਲੇ ਡੁੱਲੇ ਨੇ ਪੂਰੇ, ਕਿਉਂਕਿ ਆਪਾਂ ਅੱਠ ਮੈਂਬਰ ਸੀ, ਵੱਡਾ ਰੂਮ ਲਿਆ ਪੂਰਾ। ਸੈਟਿੰਗਾਂ ਸ਼ੂਟਿੰਗਾਂ ਹੋ ਰਹੀਆਂ ਨੇ। ਤਿੰਨ ਬੈੱਡ ਲੱਗੇ ਹੋਏ ਨੇ, ਦੋ ਸਿੰਗਲ ਬੈੱਡ ਨੇ। ਬਾਕੀ ਸੈਟਿੰਗ ਸ਼ੂਟਿੰਗ ਕਰਕੇ ਥੋੜਾ ਜਿਹਾ ਆਰਾਮ ਕਰਕੇ ਨਹਾ ਨੂਹ ਕੇ ਜਾਂਦੇ ਆ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆ ਲੰਗਰ ਸਾਹਿਬ 'ਚ, ਤੇ ਲੰਗਰ ਛਕ ਕੇ ਆਉਂਦੇ ਆ। ਤੇ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਪਟਿਆਲੇ ਤੋਂ ਲੈ ਕੇ ਆਪਣਾ ਸ਼੍ਰੀ ਹਜ਼ੂਰ ਸਾਹਿਬ ਜੀ ਦਾ ਤੱਕ ਦਾ ਸਫ਼ਰ। ਤੇ ਕੱਲ ਤੋਂ ਆਪਾਂ ਉਰੇ ਦਰਸ਼ਨਾਂ ਲਈ ਨਿਕਲਾਂਗੇ, ਸਾਰੇ ਗੁਰੂ ਧਾਮ ਨੇ ਜਿੰਨੇ ਵੀ ਉਹਨਾਂ ਦਰਸ਼ਨਾਂ ਦੀ। ਤਿੰਨ ਚਾਰ ਚਾਰ ਦਿਨ ਆਪਾਂ ਉਰੇ ਹੀ ਆ। ਤੇ ਉਹਨਾਂ ਨੂੰ ਦਰਸ਼ਨਾਂ ਦੇ ਬਲੌਗ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਨਾਲ ਹੀ ਕਰਦੇ ਹਾਂ ਆਪਾਂ ਬਲੌਗ ਸਮਾਪਤ।